ਖਾਣੀ ਆ।
ਕੀ?
ਖਾਣੀ ਤੂਤੀ।
ਅਜੇ ਨਹੀਂ ਖਾਣੀ ਮੈਂ।
ਤੂਤੀ ਖਾਣੀ ਆ।
ਤੈਨੂੰ ਮੈਂ ਕਹਿਣਾ ਨਹੀਂ ਖਾਣੀ।
ਤੂਤੀ ਖਾਣੀ ਆ।
ਜਦੋਂ ਮੈਂ
ਤੂਤੀ ਖਾਣੀ ਆ।
ਚੰਗਾ, ਕੱਲੀ ਗੱਲਾਂ ਕਰੀ ਜਾ, ਨਹੀਂ ਖਾਣੀ ਮੈਂ।
ਤੂਤੀ ਖਾਣੀ ਆ।
ਨਹੀਂ ਪੁੱਤ, ਨਹੀਂ ਖਾਣੀ ਧੀਏ। ਇਹਨੂੰ ਉੱਥੇ ਰੱਖ ਦੋ, ਇਹਨੂੰ ਉੱਥੇ ਰੱਖ ਦੋ ਪੁੱਤ।
ਇੱਥੇ।
ਹਾਂ ਹਾਂ, ਇੱਥੇ ਰੱਖ ਦੋ, ਰੱਖ ਦੋ। Very good, very good.
ਨਾਨਾ।
ਉਹ ਕੀ ਆ? ਉਹ ਹੱਥ 'ਚ ਕੀ ਆ? ਉਹ ਜਿਹੜਾ ਆ ਤੇਰੇ ਹੱਥ 'ਚ ਕੀ ਆ? ਆ ਕੀ ਆ?
ਆਟਾ।
ਹੈਂ?
ਆਟਾ।
ਤੇ ਇਹਨਾਂ ਕਰਨਾ ਨੂੰ ਹਾਂ ਰੋਟੀ ਲਾਉਣੀ ਆ। ਬੰਦ ਕਰ ਦੋ, ਕਰ ਦੋ, ਕਰ ਦੋ, ਕਰ ਦੋ। ਹੱਥ ਨਾ ਵਿੱਚ ਆ ਜੀ। ਚੱਲ, ਵੈਰੀ ਗੁੱਡ। ਚੱਲ ਹੁਣ ਖੋਲ। ਮੈਂ ਇੱਕੋ ਮਿੰਟ ਯਾਰ, ਇਹਨੇ ਨਾ ਇਦਾਂ ਨੀ। ਮੈਂ ਆਇਆ ਸੀ ਸਲੂਨ, ਕਰੋ ਚੈੱਕ ਲਾਈਟਿੰਗ ਹੁਣ, ਠੀਕ ਆ? ਸ਼ੀਸ਼ਿਆਂ ਦੇ ਮਗਰ ਐਂਡ ਹੋ ਗਈ ਗੱਲਬਾਤ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਇਹਦੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਪੱਟੀਆਂ ਛੋਟੀਆਂ ਕਰਵਾ ਲਿਆਂਦੀਆਂ, ਹੁਣੇ ਕਰਵਾ ਕੇ ਲਿਆਇਆ ਹੁਣ, ਮਤਲਬ ਠੀਕ ਆ, ਕੰਮ ਓਕੇ ਆ, ਕਿਰਪਾ ਹੈਗੀ ਬਾਬੇ ਦੀ। ਜਾਂ ਨਿੱਕੇ ਨਿੱਕੇ ਕੰਮ ਮੈਂ ਆਪ ਕਰ ਲੈਣੇ ਜੇ ਹੱਥ ਠੀਕ ਹੁੰਦਾ। ਤੇ ਕਟਿੰਗ ਹੋਣ ਵਾਲੀ ਆ, ਕਟਿੰਗ ਨਹੀਂ ਕਰਕੇ ਗਏ ਯਾਰ, ਸਾਰੀ ਕਟਿੰਗ ਹੋਣ ਵਾਲੀ ਬਸ। ਇਹ ਹੋ ਗਈ, ਆਹ ਵੇਖੋ ਇੱਧਰ ਸਾਰੇ ਰਹਿੰਦੇ ਆ, ਸਾਰੇ ਟੁੱਟ ਗਈ ਆ, ਇੱਧਰ ਵੀ, ਇੱਧਰ ਵੀ। ਇੱਕ ਜਾ ਮੈਂ ਆਪ ਕਰ ਲੈਣੀ। ਆਹ ਸਨਮੀਕੇ ਤੋਂ ਲਾਤਾ ਲਫਾਫਾ, ਪਰ ਉਹ ਕੰਮ ਖਰਾਬ ਹੋਇਆ ਜੀ। ਗ੍ਰੈਂਡਰ ਜਿਹੜਾ ਤੇ ਲੱਗਿਆ ਨਾ ਉਹਦਾ। ਰੇਸ਼ਮ ਮੇਰਾ ਭਰਾ ਆਇਆ ਵਾ ਲੈਣ ਵਾਸਤੇ, ਤੇ ਮੈਂ ਉਹਨਾਂ ਆਖਿਆ, ਮੈਂ ਮੈਨੂੰ ਲੈ ਜਾ, ਘਰੇ ਆਇਆ ਸੀਗਾ, ਤੇ ਮੈਂ ਕਿਹਾ ਤੂੰ ਮੈਨੂੰ ਲੈ ਜਾ ਵੀ ਚੱਲ ਉਹਦੇ ਲਾਗੇ, ਤੁਹਾਨੂੰ ਪਤਾ ਬੰਦੇ ਲਾਗੇ ਬੰਦਾ ਹੋਵੇ, ਚੱਲ ਦੋ ਚਾਰ ਗੱਲਾਂ ਬਾਤਾਂ ਹੋ ਜਾਂਦੀਆਂ। ਘਰੇ ਆਏ ਸੀਗੇ ਤੇ ਹੁਣੇ ਲੈਣ ਵਾਸਤੇ ਆਇਆ ਮੈਨੂੰ ਇਹ। ਨਜ਼ਾਰੇ ਵੱਜ ਕੇ ਵੇਖ ਲਓ।
ਹਾਂਜੀ, ਹਾਂਜੀ, ਬਹੁਤ ਵਧੀਆ, ਠੀਕ ਠਾਕ।
ਇੱਧਰ ਗਏ ਤੁਸੀਂ? ਕਿੱਦਾਂ, ਠੀਕ ਆ? ਆਹ ਕਾਊਂਟਰ ਆ ਵੀ, ਕਾਊਂਟਰ ਚੁੱਕ ਕੇ ਇੱਥੇ ਕਰ ਦੇਣਾ ਹੈ।
ਓਕੇ ਰਿਪੋਰਟ ਸੁਣੀ। ਅੱਛਾ ਅੱਛਾ।
ਆਹ ਸ਼ੀਸ਼ੇ ਕੱਲ੍ਹ ਆਏ, ਲਾ ਵੀ ਲੱਗਾ ਕੇ ਕੰਮ ਕਰਨ।
ਕਿਹੜੇ ਆਹ ਵਾਲੇ?
ਆਹੋ, ਸ਼ੀਸ਼ੇ ਸਹੀ ਹੈ, ਸ਼ੀਸ਼ੇ ਠੀਕ ਹੈ ਡਿਜ਼ਾਈਨ।
ਹਾਂ, ਬਹੁਤ ਸੋਹਣਾ।
ਆਹ ਜਾਲੀ ਜੀ ਇੱਥੇ ਲਾ ਦੇਣੀ ਆੜੀ ਲਈ ਮੰਗਵਾਈ ਨਾ।
ਇੱਧਰ ਤਿੰਨ ਆ ਜਾਣੇ ਆ ਨਾ ਚੇਅਰਸ ਵਗੈਰਾ।
ਆ ਤਿੰਨ ਚੇਅਰ, ਹਾਂ ਹਾਂ ਹਾਂ, ਤਿੰਨ ਇੱਥੇ ਆ ਜਾਣੇ, ਬਸ ਠੀਕ ਹੈ।
ਹਾਂ, ਅੰਦਰ ਵਧੀਆ ਬਣਿਆ, ਬਹੁਤ ਸੋਹਣਾ।
ਆ ਵਾਲਪੇਪਰ ਅੰਮ੍ਰਿਤਸਰੋਂ ਲੈ ਆਂਦਾ ਸੀ ਯਾਰ ਮੈਂ।
ਇਹਨਾਂ ਕੋਲ ਹੈ ਕਮਲ ਭਾਜੀ ਹੁਣਾਂ ਕੋਲ।
ਆਇਆ ਰੋਲ ਵਾਲਾ।
ਵਾਲਪੇਪਰ ਵਗੈਰਾ ਸਾਰਿਆਂ ਦਾ ਇਹਨਾਂ ਨੂੰ ਪਤਾ ਉਸ ਤਰ੍ਹਾਂ।
ਉਹ ਉਂਗਲਾਂ ਤੇ ਫਿਰ ਗਿਆ ਵਾ। ਹਾਂ, ਉਹ ਸਿੱਧੀਆਂ ਹੀ ਉਂਗਲਾਂ।
ਉਹ ਦੂਜਾ ਨਿੱਕਾ ਕਿੱਥੇ ਆ?
ਓਏ।
ਓਏ ਆਈ।
ਉਹ ਤਾਂ ਗਿਆ ਨਾ ਗੇਂਦ ਵੱਜੀ ਤੇ
ਅੱਛਾ, ਇਹਦੇ ਰੁਮਾਲ ਪੈ ਜਾਂਦਾ ਹੁਣ ਜੂੜੀ ਤੇ।
ਹੂੰ।
ਆਰੇ ਚ ਹੱਥ ਵੱਜ ਗਿਆ।
ਅੱਛਾ, ਸਹੀ ਹੈ, ਸਹੀ ਹੈ।
ਕਿੱਥੇ ਚਾਚੂ?
ਪਰਾਂਦੀ ਪਰਾਂਦੀ ਪਾਈ ਕਿ ਉਦਾਂ ਮਤਲਬ ਵਾਲਾਂ ਤੇ,
ਮੁੜ ਕੇ ਘਰੋਂ ਉਹਨਾਂ ਨੇ ਫਿਰ ਆਰਾ ਬੰਨ
ਏਦਾਂ ਹੀ
ਵਾਲਾਂ ਦਾ ਹੀ?
ਲੈਂਦਾ ਵੀ ਘਰ ਦੇ ਵਿੱਚ ਲਾਉਣਾ ਹੀ।
ਏਦਾਂ।
ਅੱਛਾ ਅੱਛਾ ਅੱਛਾ, ਜੁੰਡੀ ਹੋ ਜਾਂਦੀ ਇਹਦਾ ਮਤਲਬ ਹੁਣ।
ਏਦਾਂ ਇਕੱਠੇ ਕੀਤੇ ਆ।
ਅੱਛਾ ਅੱਛਾ ਅੱਛਾ।
ਮੈਂ ਮੈਨੂੰ ਲਗਵਾ ਲਿਆ ਵਾਈਫਾਈ।
ਕਦੋਂ ਤੁਸੀਂ ਲਵਾ ਲਿਆ? ਚੱਲ ਸਹੀ, ਕਿਹੜਾ ਲਵਾਇਆ?
ਏਅਰਟੈਲ।
ਏਅਰਟੈਲ ਦਾ?
ਹੂੰ।
ਓਹੋ। ਬਾਏ।
ਓਕੇ ਜਨਾਬ।
ਬਾਏ।
ਬਾਏ ਕਰ ਦੋ, ਬਾਏ ਕਰ ਦੇ।
ਨਹੀਂ ਜੀ, ਆਪਣੀ ਮਸਤੀ 'ਚ ਹੈ ਨਾ ਸਰਦਾਰ ਸਾਹਿਬ।
ਆਏ ਦੇਖਣ।
ਕਦੋਂ ਕਦੀ ਜੁੜੀ ਹੋਣ ਲੱਗ ਪਈ ਇਹਦੀ?
ਤੂੰ ਇੱਧਰ ਆ।
ਉਹਨਾਂ ਲੱਗ ਵੀ ਹੋ ਗਿਆ।
ਮਹੀਨਾ ਹੋ ਗਿਆ।
ਹਰਗੁਣ।
ਡੇਢ ਮਹੀਨਾ ਹੋ ਗਿਆ।
ਚਲ ਵਧੀਆ ਵਧੀਆ ਵਧੀਆ, ਸੋਹਣਾ ਲੱਗਦਾ ਇਹਦੇ ਨਾਲ।
ਬਾਏ ਬਾਏ ਕਰ ਦੋ।
ਬਾਏ।
ਅਜੇ ਨਹੀਂ ਕਰਨਾ।
ਬਾਏ।
ਗਰਮ ਚੀਜ਼ ਨਾ ਬਣਾਓ ਹੁਣ।
ਸੰਦੀਪ ਦਾ ਕਰਵਾਇਆ ਟੈਸਟ ਅੰਗਣੇ ਦਾ, ਕੁਝ ਹੋਰ ਵੀ ਇੱਕ ਦੋ ਤੇ ਬਾਕੀ ਦੇਖੋ ਰਿਪੋਰਟ ਆ ਜਾਣੀ ਹੈ ਘੰਟੇ ਡੇਢ ਘੰਟੇ ਤੱਕ, ਫਿਰ ਪਤਾ ਲੱਗ ਜੂਗਾ। ਹਾਂਜੀ ਗੰਗਾ ਰਾਮ, ਲਓ ਦਵਾਈ। ਓਏ ਹੋਏ, ਵੱਡਾ ਅਮਰੂਦ ਸਾਰਾ ਜੂਠਾ ਕਰਤਾ ਹੀ ਵੇਖ ਇਹਨੇ। ਉਹ ਧਿਆਨ ਨਾਲ ਵੇਖ ਓਏ, ਗਾੜੀ ਆ ਚੱਲੀ ਉਹ, ਹੁਣ ਇਹਨੇ ਡਿੱਗਣਾ ਹੀ ਉਹ। ਜੋ ਦਾਦੀ ਨੇ ਪਾਪਾ ਅੱਜ ਮੰਮੀ ਪਤਾ ਨੀ ਕਿਹੜੀ ਗੱਲ ਰੋਣ ਲੱਗ ਪਿਆ। ਕੀ ਹੈ ਮੰਮੀ, ਕੀ ਹੈ? ਥੋੜੀ ਹੁੰਦਾ ਯਾਰ, ਕਿਹੜੀ ਗੱਲ ਹੈ? ਤੂੰ ਕੀ ਕੀ ਚਾਹੀਦਾ ਦੱਸ ਮੈਨੂੰ। ਹੂੰ, ਤੂੰ ਦਿਲ ਨਾ ਛੱਡਿਆ ਕਰ। ਕੀ ਚਾਹੀਦਾ ਮੈਨੂੰ ਦੱਸ, ਮੈਨੂੰ ਦੱਸ, ਮੈਂ ਲਿਆ ਕੇ ਦਿੰਦਾ। ਚੱਲ ਮੈਨੂੰ ਦੱਸ, ਦੱਸ ਕੀ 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 ਚਾਹੀਦਾ, ਮੈਂ ਲਿਆ ਕੇ ਦਿੰਦਾ। ਕੀ ਚਾਹੀਦਾ ਮੈਨੂੰ ਦੱਸ। ਹੈਂ ਹੈਂ?
ਤੁਹਾਡਾ ਪਿਆਰ ਚਾਹੀਦਾ ਦੋ ਹੀ।
ਨਹੀਂ ਨਹੀਂ, ਕੋਈ ਨਹੀਂ, ਤੂੰ ਮਨ ਨਾ ਭਰਿਆ ਕਰ, ਠੀਕ ਹੈ? ਚੱਲੀਏ ਚੀਚੀ ਖਾਣ। ਮੈਨੂੰ ਖਵਾਉਂਗੀ ਤੂੰ ਚੀਚੀ? ਮੇਰੇ ਲਈ ਮੇਰਾ ਬਟੂਆ ਤੇ ਘਰੇ ਰਹਿ ਗਿਆ। ਨਹੀਂ ਹੈਗਾ, ਹੈਗਾ, ਹੈਗਾ ਸੱਚ, ਜੇਬ ਚ ਗਿਆ।
ਉਹਦੇ ਚ ਹੀ ਪੈਸੇ।
ਹਾਂ ਨਹੀਂ, ਅਸੀਂ ਆਏ ਅਮਰੂਦ ਲੈਣ। ਆ ਪਾ ਦਿਓ, ਆ ਪਾ ਦਿਓ। ਕੋਈ ਗੱਲ ਨਹੀਂ, ਕੋਈ ਨਹੀਂ ਯਾਰ। ਹਾਂ, ਗੁੱਡੀਆ ਜੋਗੇ ਇੱਥੋਂ ਲੈ ਲਾਂਗੇ ਆਪਾਂ ਬੂਟ ਦੁਕਾਨ ਤੋਂ। ਚਲੋ ਚਲੋ। ਆ ਵੀ ਪ੍ਰੋਫਾਈਲ ਲੱਗੀ ਵਿੱਚ ਆੜੀ ਜਿੰਨੀ ਵੀ ਲੱਗੀ ਨਾ, ਵਾਈਟ ਕਲਰ ਦੀ ਸਾਰੀ ਪ੍ਰੋਫਾਈਲ ਲੱਗੀ। ਦੇਖਾਂਗੇ ਬੂਟ ਇਹਦੇ ਵਾਸਤੇ ਹਰਗੁਣ ਜੋਗੇ ਸਿੰਪਲ ਜੇ ਚਲਾ ਪਾ ਦੇ। ਹਾਂ, ਸਿੰਪਲ ਥੋੜੇ ਲੈ ਲਈਏ। ਮੈਂ ਕਿਹਾ ਵੀ ਇਹ ਤਸਮਿਆਂ ਵਾਲੇ ਖੋਲ ਲੈਂਦੀ ਏ।
ਆ ਪਾਉਣੇ ਵੀ ਇੱਥੇ।
ਆ ਜਾਣੇ ਆ, ਆ ਜਾਣੇ ਆ।
ਤੁਸੀਂ ਪਾ ਕੇ ਵੇਖੋ ਕਿੰਨੇ ਪਾਉਣੇ।
ਮੈਂ ਕਿਹਾ ਛੇਤੀ ਕਰ ਦੋ, ਟਾਈਮ ਹੈ ਨਹੀਂ।
ਸਿੱਧੀ ਦੋ। ਆਨੇ ਆਨੇ।
ਹਾਂਜੀ,
ਹਾਂਜੀ।
ਕਿਹੜੀ ਦੁਕਾਨ ਤੇ ਆਏ ਆ? ਬੋਲ ਮਾੜਾ ਜਿਹਾ ਇੱਧਰ, ਹੱਸੀ ਜਾਨੀ ਆ। ਬੋਲ ਹੈ ਕਪਲੈਨ ਦੀ ਦੁਕਾਨ ਤੇ ਆਏ ਆ ਆਪਾਂ। ਇਹ ਦੋਵੇਂ ਭਰਾ ਜਿਹੜੇ ਨੇ, ਆਹ ਸਾਰੇ ਬੱਚਿਆਂ ਵਾਲੇ ਟੰਗੇ। ਨਹੀਂ, ਇਹ ਨਾ ਅੰਕਲ ਜੀ, ਇੱਥੋਂ ਨਾ ਜਿੱਦਾਂ ਆਹ ਚੀਜ਼ ਲੂਜ਼ ਹੋਵੇ।
ਇਹ ਵੀ ਉਹ ਪਿਆ ਸੀ ਤੇ ਇਹੀ ਸੇਮ ਨਾਲ ਦੇ।
ਬਹਿ ਜਾ, ਕਾਹਲੀ ਨਾ ਪਿਆ ਕਰ, ਤੈਨੂੰ ਕਿਹਾ ਨਾ, ਕਹਿੰਦੇ ਕਾਹਲੀ ਨਾ ਪਿਆ ਕਰ।
ਪਤਾ ਕੀ ਉਲਟਾ ਪੁਲਟਾ ਚੱਲਦੇ, ਕਦੀ 15 ਤੋਂ ਚੱਲ ਪੈਂਦੇ ਆ, ਕਦੀ।
ਇਹਦਾ 9 ਨੰਬਰ। ਨਹੀਂ ਤੇ ਵੇਲੇ ਸਿਆਣਿਆਂ ਦਾ 7-8 ਹੁੰਦਾ ਹਨਾ। ਹਾਂ, ਸਿਆਣਿਆਂ ਦਾ 7-8 ਨੰਬਰ ਹੁੰਦਾ ਜ਼ਿਆਦਾ, 8 9।
ਹਾਂ ਹਾਂ। ਕਹਿੰਦੇ ਸਭ ਤੋਂ ਵੱਡਾ ਪਹਿਲਾਂ ਕੱਢਾਂ ਕਿਹੜਾ ਹੈਗਾ? 10 ਨੰਬਰ।
ਪਾ ਦੋ, ਪਾ ਦੋ। ਪੈ ਜਾਊਗਾ? ਪੈ ਗਿਆ।
ਹਾਂ, ਠੰਡਾ ਤੇ ਨਹੀਂ।
ਆਹ ਸਹੀ ਹੈ ਨਾ? ਉਹ ਨਹੀਂ ਸਹੀ ਹੈਗਾ, ਆਹ ਸਹੀ ਹੈ ਜੀ, ਹਨਾ? ਬਸ ਠੀਕ ਆ।
ਬਸ ਇਹੀ ਕਲਰ ਹੈ।
ਆਹ ਬਸ ਕਲਰ ਇਹੋ ਹੀ ਆ, ਕਲਰ ਇਹੋ ਹੀ ਆ। ਕਲਰ ਸੋਹਣਾ ਤੇ ਹੈਗਾ ਯਾਰ।
ਆਹੋ।
ਹਾਂਜੀ, ਸਬਜ਼ੀ ਸਵਾਦ ਆ। ਆਹ ਮੈਂ ਤੇ ਅਮਰੂਦ ਖਾਣ ਡਿਆ। ਗਾੜੀ ਮੂੰਹ ਨਾ ਬਣਾਣੀ, ਬਾਏ ਬਾਏ ਕਰੀ ਜਾਨੀ। ਕੀ ਗੋਭੀ ਲਾਓ ਹੋਰ ਨਹੀਂ? ਆਹ ਕੀਤਾ ਆ, ਆਹ ਕੀਤਾ ਜੀ। ਇੱਕ ਮਿੰਟ, ਆਹ ਵੇਖੋ ਜੀ, ਇੱਧਰ ਵੇਖੋ ਮਾੜਾ ਜਿਹਾ, ਪੈਰ ਪਰਾਂ ਕਰੀ। ਆਹ ਵੇਖੋ ਯਾਰ, ਕਰੋ ਚੈੱਕ।
10 ਵਾਰੀ ਕਰਦੇ ਨੇ ਸਵੇਰ ਦੇ, ਪਾਗਲ ਹੋ ਗਈ ਆ। ਸਾਰਾ ਸਮਾਨ ਚੁੱਕ ਦੋ ਦਰਾਜਾਂ ਚੋਂ।
ਇੱਕ ਮਿੰਟ ਰੁਕ ਜਾਨੀ ਹੁਣ, ਰੁਕ ਜਾ ਇੱਕ ਮਿੰਟ। ਇੱਧਰ ਵੇ।
ਸਾਰਾ ਰੱਖ ਵਿੱਚ।
ਚਲੋ ਰੱਖ ਉਹਨੂੰ, ਰੱਖ ਦੇ। ਮੈਂ ਤੈਨੂੰ ਰੱਖ ਉਹਨੂੰ ਵਿੱਚ ਰੱਖ, ਰੱਖ, ਚੱਲ ਸਾਰਾ ਰੱਖੋ, ਸਾਰਾ ਹੀ ਨੀਚੇ ਚੁੱਕ ਕੇ ਵੀ ਵਿੱਚ ਰੱਖੋ ਲਫਾਫੇ ਸਾਰੇ। ਜਾ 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 ਜਾ, ਵਿਖਾ ਕੇ ਆ ਜਾ, ਦਾਦੂ ਨੂੰ ਵਿਖਾ ਕੇ ਨਾ। ਚੱਲ ਜਾ ਜਾ, ਕਹ ਦਾਦੂ ਸੋਹਣੇ, ਜਾ ਕਹਿ ਕੇ ਆ ਨਾ, ਆਵਾਜ਼ ਦੇ।
ਬੰਦਾ ਹੋਣੀ ਕਿਆ।
ਉਹ ਬੜੇ ਸੋਹਣੇ ਦਿਖਾ, ਦੋ ਚਾਰ ਦਿਖਾ।
ਦੋ ਚਾਰ ਦੋ ਚਾਰ।
ਵਿਖਾ ਦੋ।
ਸੋਹਣੇ ਹੋ ਬੜੇ। ਉਹ ਡਿੱਗਦਾ ਹੀ ਫਿਰਦਾ ਹੀ ਵੇ ਕਿਤੇ ਕਾਕਾ ਡਿੱਗਦਾ ਨਹੀਂ।
ਉਹ ਤੇਰੀ ਡਿੱਗ ਨਾ ਪਈ। ਉਹ
ਉਹ ਇਹ ਉਹ ਹੱਪਾ ਹੱਪਾ।
ਸੋਹਣੇ ਦਾਦੂ ਨੂੰ ਕਹ ਸੋਹਣੇ ਆ ਬੁੱਟੂ।
ਥੋੜਾ ਪੁੱਤ।
ਬੜੇ ਸੋਹਣੇ ਹੋਏ। ਕੁੱਟ ਪੈਣ ਵਾਲੇ।
ਹਾਦੀ ਹਾਦੀ।
1 2 3 4 5 6 7 8 9।
ਤੋਤੀ
ਬੜੇ ਸੋਹਣੇ ਹੋਏ।
ਦੋ ਚਾਰ ਦੋ ਚਾਰ।
ਆ ਦੋ ਚਾਰ ਕਿੰਨੇ ਦੇ ਆਏ?
ਮਾਈ
ਕਿੰਨੇ ਦੇ ਆਏ?
ਬੋਤਲ।
ਕਿੰਨੇ ਦੇ ਆਏ ਆ? ਪਕੌੜੇ ਜੇ ਸੁੱਟ ਗਈ ਮੇਰੇ ਸਰਾਣੇ ਆ ਗੰਦ।
ਲੈ ਵੀ ਇੱਧਰ ਲਾਤੀ ਹੈ ਜਾਲੀ, ਕਰੋ ਚੈੱਕ ਜਰਾ। ਠੀਕ ਆ ਜੀ। ਨਹੀਂ ਬਣ ਗਈ ਗੱਲ ਯਾਰ ਲਾਈਟ ਨਾਲ।
ਨਹੀਂ, ਵਧੀਆ ਵਾ।
ਠੀਕ ਆ, ਉਹ ਉੱਪਰ ਵੀ।
ਹੁਣ ਉਹ ਚੀਜ਼ ਨਹੀਂ ਲੱਭਦੀ ਜਿਹੜੀ ਤੂੰ ਕਹਿਣ ਡਿਆ।
ਹੂੰ ਹੂੰ ਆਪਣੇ ਉੱਪਰ ਕੈਮਰੇ ਵੀ ਲੱਗ ਗਏ ਆ, ਇਹ ਜਗਦੇ ਆ ਬਸ ਫਿਲਹਾਲ। ਮੋਟਰਸਾਈਕਲ ਦੀ ਲਾਈਟ ਜਗਣ ਦੀ ਨਾ, ਆਹ ਵੇਖੋ ਤੇ ਤਾਂ ਨਹੀਂ ਜਗਣ ਡੇ, ਅੰਦਰ ਵਾਲਾ ਜਗਣ ਡਿਆ ਆ। ਭਾਜੀ ਹੁਣ ਮੱਤ ਕਰਨ ਡੇ ਆ, ਇਹਨਾਂ ਲਾਤਾ ਵਾਲਪੇਪਰ, ਨਿਬੜ ਗਿਆ ਕੰਮ ਅੱਜ, ਜਿਹੜਾ ਥੋੜਾ ਜਿਹਾ ਰਹਿ ਗਿਆ ਟੁੱਟੇ ਟੱਟੇ ਜੇ। ਲੈ ਮਿੱਤਰੋ, ਜਾਗ ਗਏ ਜੀ, ਹੁਣ ਇਹਨਾਂ ਨੂੰ ਚੇਤਾ ਆ ਗਿਆ ਜੀ, ਹੁਣ ਪਤਾ ਨਾ ਚੱਲੇ ਆ ਤੇ ਜਾਗੇ ਹੁਣ।
ਅੱਛਾ, ਆਪੇ ਜਾਗ ਪੈਂਦੇ ਆ ਨਾ ਜਦੋਂ ਲਾਈਟ ਜਗਦੀ ਫੇਰ ਨਹੀਂ ਹਨਾ।
ਆਪੇ ਆਪੇ। ਹੋਰ ਚਾਹ ਪੀਣੀ ਹੈ? ਚਾਹ,
ਅੱਖਾਂ ਬੰਦ ਕਰੋ ਹੁਣ।
ਚਾਹ ਪੀਣੀ ਹੈ?
ਹਾਂ।
ਪੀ ਲਾ, ਕਹੋ ਹਾਂਜੀ।
ਹਰਗੁਣ, ਮੇਰੇ ਨਾਲ ਜਾਣਾ ਅੱਜ?
ਗੰਮੀ।
ਸਾਡੇ ਘਰ ਸੋਣਾ, ਰਾਜੂ ਨਾਲ ਸੋਣਾ।
ਆਈ।
ਕੌਣ ਆਇਆ ਵਾ? ਕੌਣ ਆਇਆ?
ਖਾਜੂ।
ਰਾਜ।
ਵੇਖ ਹੁਣ ਲਾ ਕਿੱਦਾਂ ਖੰਘਦਾ ਭਲਾ।
ਕੌਣ ਆਇਆ?
ਬੜੀ ਜਿਹੜੀ ਸ਼ਕਲ ਦੀ।
ਮਾਸੜ ਕਿੱਦਾਂ ਹੱਸਦਾ? ਸਾਨੂੰ ਗੋਦੀ 'ਚ ਬਿਠਾ ਲੇਂਗੀ?
ਝੋਲੀ।
ਹਾਂ।
ਹਾਂਜੀ।
ਮਾਸੜ ਕੋਈ ਝੋਤਾ ਆ?
ਹਾਂ।
ਹਾਂ।
ਕਹੋ ਹਾਂਜੀ, ਕਹੋ ਹਾਂਜੀ।
ਹਾਜੀ।
ਫੇਰ ਕਹੋ, ਫੇਰ ਕਹੋ ਮਾਸੜ ਨੂੰ, ਕਹਿ ਦੋ।
ਚਾਦੋ।
ਝੋਲੀ ਵਾਲਾ।
ਚਾਦੋ। ਚਾਦੋ।
ਕਿੱਥੇ ਆਵੇ ਝੋਲੀ ਤੇਰੀ ਤੇ।
ਚਾਦੋ।
ਕਹਿੰਦੇ ਕਿੱਥੇ ਆਵਾਂ, ਝੋਲੀ 'ਚ?
ਹਾਂਜੀ।
ਹਾਂਜੀ।
ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਮੇਰੇ ਸਲੂਨ ਦੀ ਹੈਗੀ ਆ Opening, 4 ਕੁ ਦਿਨ ਤੱਕ Opening ਹੈਗੀ ਆ। ਹਾਂ, 4 ਦਿਨ ਤੱਕ Opening ਆ। ਤੇ ਕਿਹੜੇ ਕਿਹੜੇ ਇਨਫਲੂਐਂਸਰ ਆ ਰਹੇ ਨੇ ਗਾਈਜ਼ ਵੀਰੇ, ਇੱਕ ਤੇ ਉਹ ਭੈਣ ਆ ਰਹੀ ਆ, ਹੋਰ ਪੂਜਾ, ਹਾਂ ਪੂਜਾ ਆ ਰਹੀ ਆ, ਉਸ ਤੋਂ ਬਾਅਦ ਐਕਟਿੰਗ ਕਰਨ ਆ, ਤੇ ਹੋਰ ਕੌਣ ਆ, ਹਾਂ ਜੇ ਖੁਸ਼ਜੋਤ ਕੋਲ ਟਾਈਮ ਹੋਇਆ ਉਹ, ਤੇ ਹੋਰ ਵੀ ਕਾਫੀ ਜਣੇ ਆ ਰਹੇ ਨੇ। ਕਈਆਂ ਦਾ ਨਾਮ ਇੱਦਾਂ ਨਹੀਂ ਯਾਦ, ਤੇ ਮੈਂ ਕੋਸ਼ਿਸ਼ ਕਰਾਂਗਾ ਉਹਨਾਂ ਦੀਆਂ ਮਤਲਬ ਆਈਡੀਆਂ ਜਿਹੜੀਆਂ ਸਕਰੀਨਸ਼ਾਟ ਉਹ ਮੈਂ ਲਾ ਦਾਂਗਾ, ਤੇ ਉਹ ਵਾਲੇ ਇਨਫਲੂਐਂਸਰ ਜਿਹੜੇ ਉਹ ਪਹੁੰਚ ਰਹੇ ਨੇ। ਤੇ ਕੁੜੀ ਆ ਜਸ਼ਨ ਰਾਮਗੜੀਆ, ਉਹ ਵੀ ਆ ਰਹੀ ਆ, ਉਹ ਨਾਈਸ ਆ, ਬਹੁਤ ਚੰਗਾ ਸੁਭਾਅ ਹੈ, ਨੇਚਰ ਵਧੀਆ ਉਹਦਾ ਵੀ। ਡੈਡੀ ਇਹਦੇ ਗਲੇ ਨੂੰ ਤੇਲ ਲਾਉਣ ਡੇ ਆ ਕਿਉਂਕਿ ਇਹਨੂੰ ਖਾਂਸੀ ਆਉਣ ਡਈ ਆ। ਹੋਰ ਲਾ ਦੋ, ਉਹ ਹੋਰ ਲਾ ਦੋ, ਲਾ ਦੋ, ਲਾ ਦੋ, ਲਾ ਦੋ, ਸਹੀ ਆ। ਤੁਹਾਡੇ ਅਜੇ ਵੀ ਪਿੰਡਾਂ ਵਿੱਚ ਕਹਿੰਦੇ ਆ ਵੀ ਜਿੱਦਾਂ ਕਿਸੇ ਨੂੰ ਬੱਚਿਆਂ ਨੂੰ ਖੰਘ ਆਉਂਦੀ ਹੋਵੇ ਜਾਂ ਕਿਸੇ ਸਿਆਣੇ ਨੂੰ ਵੀ ਆਉਂਦੀ ਹੋਵੇ, ਕਹਿੰਦੇ ਹੁੰਦੇ ਆ ਖੁਰੇ ਨੀ ਪਾਪਣੇ ਆਪਣੇ ਘਰ ਜਾ। ਇਹ ਹਨਾ ਜੀ ਇੱਦਾਂ ਕਹਿੰਦੇ ਹੁੰਦੇ ਨਾ, ਖੁਰੇ ਨੀ ਪਾਪਣੇ ਆਪਣੇ ਘਰ ਜਾ। ਕਿੰਨਾ ਕਿੰਨਾ ਦੇ ਕਹਿੰਦੇ ਦੱਸਿਓ ਅਜੇ ਵੀ। ਭਾਈ ਦਾ ਸਮਾਨ ਹੀ ਹੁੰਦਾ, ਗੱਡੀ ਮੇਰੇ ਵਾਲੀ ਫੁੱਲ ਹੋ ਗਈ ਹੁਣ, ਸ਼ੀਟ ਫੋਲਡ ਕਰਦਾ ਨਹੀਂ ਤੇ ਗੱਡੀ ਹੋ ਗਈ ਫੁੱਲ ਆਪਣੀ। ਬੱਲੇ ਬੱਲੇ ਬੱਲੇ। ਹਾਂ, ਇਹ ਸਮਾਨ ਨਿੱਕਾ ਨਿੱਕਾ ਕਰੀਮਾਂ ਕਰੂਮਾਂ ਆਈਆਂ ਅੱਜ ਬਸ, ਅਜੇ ਹੋਰ ਸਮਾਨ ਆਉਣਾ ਅਜੇ ਮਟੀਰੀਅਲ। ਲੈ ਵੀ ਸਮਾਨ ਸਾਰਾ ਰੱਖ ਲਿਆ ਵਾ ਗੱਡੀ ਦੇ ਵਿੱਚ, ਤੇ ਬਾਕੀ ਜੇ ਕੋਈ ਇਨਫਲੂਐਂਸਰ ਦਾ ਨਾਮ ਨਹੀਂ ਲਿਆ ਗਿਆ, ਜੇ ਕੋਈ ਰਹਿ ਗਿਆ ਤੇ ਆਉਣੇ ਤੇ ਸਾਰੇ ਹੀ ਵੈਸੇ, ਜੇ ਕੋਈ ਰਹਿ ਗਿਆ ਹੋਵੇ ਤੇ ਉਹਦੇ ਲਈ ਮਾਫੀ, ਉਹ ਗੁੱਸਾ ਨਾ ਕਰੇ ਕੋਈ। ਤੂੰ ਡਿੱਗ ਪੈਣਾ, ਉਹ ਤੂੰ ਡਿੱਗ ਪੈਣਾ ਸ਼ੈਤਾਨੀ। ਵੇਖ ਲੈ ਕੁੜੀ ਨੇ ਵਾਲ ਬੜੇ ਵਿਰਲੇ ਯਾਰ ਇਹਦੇ ਨਾ, ਵਾਲ ਬਹੁਤ ਵਿਰਲੇ ਆ। ਕੋਈ ਨਹੀਂ, ਸਿਆਲ ਚ ਇੱਕ ਵਾਰੀ ਟਿੰਡ ਕਰਾਉਣੀ ਤੇਰੀ, ਵੇਖੀ, ਠੀਕ ਹੈ।
ਹਰਗੁਣ, ਜੇ ਤੇਰੀ ਟਿੰਡ ਕਰਾ ਦਈਏ ਤੇ?
ਤੇਰੀ ਕਈ।
ਕਰਾ ਦਈਏ?
ਕਦੀ ਹੈ।
ਅੱਛਾ, ਉਹ ਮੇਰੀ ਗੱਲ ਸੁਣ, ਇੱਧਰ ਵੇਖ, ਇਹ ਦਾਦੀ ਕਿੱਦਾਂ ਹੱਸਦੀ ਹੈ? ਨੇ ਉੱਪਰ ਮੂੰਹ ਕਰਕੇ ਦੱਸ, ਦਾਦੀ ਕਿੱਦਾਂ ਹੱਸਦੀ? ਦਾਦੂ ਤੇ ਦਾਦੂ ਕਿੱਦਾਂ ਹੱਸਦੇ? ਚੱਲ ਤਾਂ ਆ ਜਾ ਇੱਧਰ, ਠੰਡ ਬੜੀ, ਉੱਪਰੋਂ ਇੱਧਰ ਦੀ ਘੁੰਮ ਕੇ ਆ ਜਾ। ਬੂਟੂ ਕਿੱਥੇ? ਬੂਟੂ ਪਾਏ ਆ ਕਿ ਲਾਤੇ ਆ? ਲਾਤੇ ਆ।
ਉਹਦੇ।
ਉਧਰ ਆ।
ਹਾਂ।
ਹਾਂਜੀ ਬੋਲੀ ਦਾ, ਹਾਂਜੀ।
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 ਦੋ।
ਪਾਪਾ ਜੀ ਕਿੱਦਾਂ ਬੋਲੀ ਦਾ ਭਲਾ?
ਪਾਪਾ ਜੀ।
ਹਾਂਜੀ। ਐ ਨਹੀਂ ਕਿਤੇ ਪਤ ਪਤ ਮੇਰਾ ਹੀ ਹੈ ਬੜਾ ਬੀਬਾ ਹੀ ਰਾਜਾ ਹੀ ਹੱਤੀ।
ਹੱਤੀ।
ਹਾਂ, ਛੱਡ ਦੋ, ਛੱਡ ਦੋ, ਉੱਪਰ ਛੱਡ ਦੋ ਬੱਬੂ, ਛੱਡ ਦੋ ਬੱਬੂ। ਉਹ ਡਿੱਗ ਪੈਣਾ ਤੂੰ। ਉਧਰ ਛੱਡ ਦੋ ਨਾ, ਮੰਮਾ ਦੇ ਉੱਪਰ ਛੱਡ ਦੋ ਬੱਬੂ।
ਹੱਤਿਆ।
ਮੈਨੂੰ ਹੁਣ ਕੀ ਪਤਾ ਤੂੰ ਸੁੱਟਤਾ ਪਰਾਂਗੇ।
ਹੱਤਿਆ।
ਆਈ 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 ਆਈ, ਨੱਭ ਗਿਆ। ਚੱਲ ਸੁੱਟ ਦੋ, ਉੱਧਰ ਜਾਓ, ਸੁੱਟ ਦੋ, ਸੁੱਟ ਦੋ।
ਹੱਤਿਆ।
ਕੀ?
ਹੱਤਿਆ।
ਕੀ?
ਹੱਤਿਆ। ਹੱਤਿਆ।
ਕੀ?
ਹੱਤਿਆ।
ਬੱਬੂ।
ਬੱਬੂ ਹੱਤਿਆ।
ਮੈਨੂੰ ਕੀ ਪਤਾ। ਹਾਲਾਤ ਆ, ਇਹਨੇ ਵਾਲਪੇਪਰ ਕਰਤਾ ਹੀ ਕੰਮ ਹਰਗੁਣ ਨੇ। ਆ ਡੈਡੀ ਹੁਣਾਂ ਦੇ ਕਮਰੇ ਦੀ ਜਿਹੜੀ ਕੰਧ ਹੈ ਨਾ, ਇਹ ਤੋਂ ਲਾਇਆ ਹੁਣੇ ਅਜੇ ਇਹਨੇ। ਮੈਂ ਗਿਆ ਸੀਗਾ ਬਾਹਰ ਨੂੰ ਤੇ ਇਹ ਲਾਤਾ ਇਹਨੇ। ਉਹ ਕੋ ਲਾਇਆ ਕੰਧ ਤੋਂ ਹੈ, ਹੁਣ ਫੋਨ 'ਚ ਵੜ ਗਈ। ਚਲ ਆ ਸੋਈਏ, ਉਹਨੂੰ ਕਹਿ, ਆ ਸੋਈਏ, ਆ ਸੋਈਏ।
ਮੈਂ
ਚੱਲ ਆ ਸੋਈਏ, ਰਾਤ ਪੈਣ ਡਈ ਹੈ, ਦਿਨ ਚੜ੍ਹਨ ਡਿਆ ਈ। ਟਾਈਮ ਵੇਖੋ ਕਿੰਨਾ ਹੋ ਗਿਆ ਤੇ ਫੋਨ ਡਈ ਵੇਖਣ। ਆਹ ਟਾਈਮ ਵੇਖਿਓ। ਉਹ ਪਾਪਾ ਨੂੰ ਬੜਾ ਹੀ ਪਿਆਰ ਕਰਦਾ ਈ। ਉਹ ਬੱਤੀ ਬੰਦ ਹੋ ਗਈ, ਹਾਏ। ਚਲੋ ਨੀਨੀ ਕਰ ਲਓ ਹੁਣ, ਛੇਤੀ ਛੇਤੀ ਕਰ ਲਓ ਨੀਨੀ। ਚਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਬਾਏ ਬਾਏ, ਬਾਏ ਕਰ ਦੋ, ਬਾਏ ਕਰ ਦੋ ਸਾਰਿਆਂ ਨੂੰ।
ਮੈਂ।
Bye bye, good night.
ਦੀਦਾ।
ਕਹ ਮੈਂ ਲੱਗਾ ਸੌਣ।
ਮੈਂ ਚਾਹਤੇ।
ਹਾਂ, ਮੈਨੂੰ ਨੀਂਦ ਆਈ ਆ।
ਦੀਦੀ ਆਇਆ।
ਕੱਲ ਨੂੰ ਕਰਾਂਗੇ ਗੱਲ।
ਗੱਲ।
ਕਿ ਕੱਲ ਨੂੰ ਗੱਲ ਕਰਾਂਗੇ।
ਉਹਨਾਂ ਲਈ।
ਕਿ ਕੱਲ ਨੂੰ ਬੋਲਾਂਗੇ।
ਕੱਲੇ ਬੋਲਦੀ ਆ।
ਹਾਂ, ਓਕੇ, ਬਾਏ।
ਕੀ?
ਓਕੇ, ਡਨ ਕਰ ਦੇਣਾ, ਡਨ। ਡਨ, ਠੀਕ ਹੈ ਜੀ। ਤੇ ਬਸ। ਓਏ ਓਏ, ਉਹ ਐ ਕਰਦੀ ਹੈ, ਤੈਨੂੰ ਪਤਾ ਸਾਰਾ ਹੀ ਹੈਂ।